ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਪੁਲਿਸ ਆਈਪੀਐਸੀ ਵੱਲੋਂ ਸ਼ਹਿਰ ਨੂੰ ਨਸ਼ਾ ਮੁਕਤ ਕਰਉਣ ਲਈ ਜੋ ਮੈਮ ਚਲਾਈ ਗਈ ਆ ਉਸ ਮੈਮ ਦੇ ਵਿੱਚ ਸਾਡੀ ਜੇਸੀਆਈਏ ਦੀ ਪਾਰਟੀ ਆ ਜਿਹਦੇ ਚਾਰਜ ਬਲਵਿੰਦਰ ਸਿੰਘ ਅਬਸੈਕਟਰ ਤੇ ਨਾਲ ਉਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਆ ਇਸ ਕੇਸ ਵਿੱਚ ਜਿਹੜੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਇਹ ਦੋ ਹੀ ਆਖਵਾਖ ਮੁਕਦਰਬੇ ਦਰਜ ਕੀਤੇ ਗਏ ਆ ਇੱਕ ਦੋਸ਼ੀ ਦਾ ਨਾਮ ਹੈਗਾ ਵਿਜੇਪਾਲ ਸਿੰਘ ਇਹ ਪਿੰਡ ਗਾਲੋ ਵਾਲੀ थाना ਮਹੀਟਾ ਅਮਰਖਰਜਾਤੀ ਦਾ ਰਹਿਣ ਵਾਲਾ ਤੇ ਦੂਸਰਾ ਸਰਬਜੀਤ ਸਿੰਘ ਉਰਫ ਬੱਬਾ ਇਹ ਛੱਡਣ ਥਾਣਾ ਲੋਪੋਕੇ ਦਾ ਰਹਿਣ ਵਾਲਾ ਤੇ ਇਹਨਾਂ ਕੋਲੋਂ 810 ਗ੍ਰਾਮ ਐਰੋਨ ਜਿਹਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ ਤਕਰੀਬ 4 ਕਰੋੜ ਬੰਦੀ ਆ ਤੇ 12000 ਰੁਪਏ ਡਰੱਗ ਮਨੀ ਜਿਹੜੀ ਬਰਾਮਦ ਕੀਤੀ ਗਈ ਆ ਦੋ ਵੱਖ-ਵੱਖ ਮਕਰਵੇ ਅਰਜ਼ੀ ਕੀਤੇ ਗਏ ਆ ਤੇ ਕੁੱਛਗਿਸ਼ ਜਾਰੀ ਆ ਇਹਨਾਂ ਪਰਸੋਂ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ